ਮੱਝਾਂ ਤੇ ਗਾਵਾਂ ਦੇ ਲਈ ਸਭ ਤੋਂ ਵਧੀਆ ਫੀਡ ਉਹ ਹੁੰਦੀ ਆ ਜਿਹਦੇ ਵਿੱਚ ਐਨਰਜੀ ਸੰਬੰਧੀ ਪਸ਼ੂ ਦੀਆਂ ਸਾਰੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਹੋਣ ਅਤੇ ਖੁਰਾਕ ਵਿੱਚ ਪ੍ਰੋਟੀਨ ਦੀ ਜਿਹੜੀ ਮਾਤਰਾ ਵੀ ਪੂਰੀ ਹੋਵੇ, ਕਿਉਂਕਿ ਪ੍ਰੋਟੀਨ ਨਾਲ ਪਸ਼ੂ ਦੇ ਸਰੀਰ ਦੇ ਵਿੱਚ ਜਿਹੜਾ ਵਜ਼ਨ ਵਿੱਚ ਵਾਧਾ ਹੁੰਦਾ ਹੈ। ਦੁੱਧ ਦੀ ਪੈਦਾਵਾਰ ਵਾਸਤੇ ਆਪਾਂ ਨੂੰ ਪਤਾ ਹੈ ਵੀ ਪ੍ਰੋਟੀਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸ ਲਈ ਖੁਰਾਕ ਵਿੱਚ ਪ੍ਰੋਟੀਨ ਸਹੀ ਮਾਤਰਾ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ ਤੇ ਨਾਲ ਹੀ ਹਾਜ਼ਮਾ ਅਤੇ ਤੰਦਰੁਸਤੀ ਦੇ ਵਾਸਤੇ ਵੀ ਆਪਾਂ ਨੂੰ ਫੀਡ ਦੇ ਵਿੱਚ ਖਿਆਲ ਰੱਖਣਾ ਪਊਗਾ। 14-15 ਲੀਟਰ ਦੁੱਧ ਦੇਣ ਵਾਲੀਆਂ ਮੱਝਾਂ ਜਾਂ 25 ਤੋਂ 30 ਲੀਟਰ ਦੁੱਧ ਦੇਣ ਵਾਲੀਆਂ ਜਿਹੜੀਆਂ ਗਾਵਾਂ ਨੇ, ਉਹਨਾਂ ਦੀ ਸਰੀਰਕ ਜ਼ਰੂਰਤ ਕਾਫੀ ਜ਼ਿਆਦਾ ਹੁੰਦੀ ਹੈ। ਜੋ ਆਪਾਂ ਸਿੰਪਲ ਫੀਡ ਫਾਰਮੂਲਾ ਆਪਣੇ ਮੱਝਾਂ ਗਾਵਾਂ ਦੇ ਲਈ ਵਰਤਦੇ ਹਾਂ, ਉਹਦੇ ਨਾਲ ਉਸ ਤਰ੍ਹਾਂ ਦੇ ਪਸ਼ੂਆਂ ਦੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਨਹੀਂ ਹੋ ਸਕਦੀਆਂ। ਇਸ ਕਰਕੇ ਅਜਿਹੇ ਪਸ਼ੂਆਂ ਤੋਂ ਉਹਨਾਂ ਦੀ ਕਪੈਸਿਟੀ ਮੁਤਾਬਕ ਆਪਾਂ ਪੂਰਾ ਦੁੱਧ ਨਹੀਂ ਲੈ ਸਕਦੇ। ਤਾਂ ਫਿਰ 14-15 ਲੀਟਰ ਦੁੱਧ ਦੇਣ ਵਾਲੀਆਂ ਮੱਝਾਂ, 25 ਤੋਂ 30 ਲੀਟਰ ਦੁੱਧ ਦੇਣ ਵਾਲੀਆਂ ਗਾਵਾਂ, ਇਹਨਾਂ ਦੇ ਵਾਸਤੇ ਫੀਡ ਫਾਰਮੂਲਾ ਜਿਹੜਾ ਕਿਹੋ ਜਿਹਾ ਹੋਣਾ ਚਾਹੀਦਾ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ। ਜੋ ਕੋਈ ਭੈਣ ਭਰਾ ਚੈਨਲ ਦੇ ਉੱਤੇ ਨਵੇਂ ਆਏ ਨੇ, ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਆਨ ਕਰ ਲਓ, ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਜਿਹੜੀ ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਆ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਜਾਵੇ। ਸਭ ਤੋਂ ਪਹਿਲੀ ਗੱਲ ਕਰੀਏ ਐਨਰਜੀ ਵਾਲੇ ਅਨਾਜ ਦੀ। ਕੁੱਲ 40 ਕਿਲੋ ਅਨਾਜ ਆਪਾਂ ਨੂੰ ਚਾਹੀਦਾ। ਇਹ ਆਪਾਂ ਵੱਖ-ਵੱਖ ਅਨਾਜ ਵਾਲੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਤੋਂ ਲਵਾਂਗੇ। ਆਮ ਕਰਕੇ ਕੀ ਹੁੰਦਾ, ਅਨਾਜ ਦੇ ਵਿੱਚ ਜ਼ਿਆਦਾਤਰ ਕਿਸਾਨ ਮੱਕੀ ਦੀ ਵਰਤੋਂ ਕਰ ਲੈਂਦੇ ਨੇ ਜਾਂ ਫਿਰ ਕਣਕ ਦੀ, ਤਕਰੀਬਨ ਇੱਕੋ ਹੀ ਅਨਾਜ ਵਰਤਦੇ ਨੇ। ਪਰ ਜੇਕਰ ਵਧੀਆ ਕਿਸਮ ਦੀ ਆਪਾਂ ਫੀਡ ਬਣਾਉਣੀ ਹੈ ਤਾਂ ਘੱਟ ਤੋਂ ਘੱਟ ਚਾਰ ਕਿਸਮ ਦਾ ਅਨਾਜ ਆਪਾਂ ਨੂੰ ਜਿਹੜਾ ਫੀਡ ਦੇ ਵਿੱਚ ਚਾਹੀਦਾ। ਇਹਦੇ ਵਿੱਚ ਆਪਾਂ ਨੂੰ 20 ਕਿਲੋ ਕਣਕ, 10 ਕਿਲੋ ਮੱਕੀ, 5 ਕਿਲੋ ਬਾਜਰਾ ਲੈ ਲਓ ਤੇ 5 ਕਿਲੋ ਹੀ ਜੌਂ, ਇਹ ਸਾਰੀਆਂ ਚੀਜ਼ਾਂ 40 ਕਿਲੋ ਹੋ ਜਾਂਦੀਆਂ ਨੇ। ਤੇ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਪ੍ਰੋਟੀਨ ਵਾਸਤੇ ਖਲ ਦੀ। ਇਹ ਆਪਾਂ ਕਿੰਨੀ ਚਾਹੀਦੀ ਆਪਾਂ ਨੂੰ ਖਲ? 40 ਕਿਲੋ ਹੀ ਖਲ ਆਪਾਂ ਨੂੰ ਚਾਹੀਦੀ ਆ ਤੇ ਚਾਰ ਵੱਖ-ਵੱਖ ਕਿਸਮ ਦੀਆਂ ਖਲਾਂ ਆਪਾਂ ਇਹਦੇ ਚ ਐਡ ਕਰਾਂਗੇ। ਤਾਂ ਫਿਰ 20 ਕਿਲੋ ਸਰੋਂ ਦੀ ਖਲ, 10 ਕਿਲੋ ਵੜੇਵਿਆਂ ਦੀ ਖਲ ਲਾ ਲਓ, 5 ਕਿਲੋ ਸੂਰਜਮੁਖੀ ਦੀ ਖਲ ਤੇ 5 ਕਿਲੋ ਹੀ ਆਪਾਂ ਇਹਦੇ ਵਿੱਚ ਸੋਇਆਬੀਨ ਦੀ ਖਲ ਪਾਵਾਂਗੇ। ਵੱਖ-ਵੱਖ ਖਲ ਪਾਉਣ ਦੇ ਨਾਲ ਇਹਦਾ ਫੀਡ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਪ੍ਰੋਟੀਨ ਆਪਾਂ ਨੂੰ ਮਿਲਦੀ ਹੈ, ਵਧੀਆ ਤਰ੍ਹਾਂ ਦੀ ਪ੍ਰੋਟੀਨ ਫੀਡ ਦੇ ਵਿੱਚ ਆਪਾਂ ਨੂੰ ਫਿਰ ਮਿਲੂਗੀ। ਜ਼ਿਆਦਾਤਰ ਪਸ਼ੂ ਪਾਲਕ ਕੀ ਕਰਦੇ ਨੇ, ਇੱਕੋ ਹੀ ਤਰ੍ਹਾਂ ਦੀ ਖਲ ਜਿਹੜੀ ਫੀਡ ਦੇ ਵਿੱਚ ਐਡ ਕਰਦੇ ਨੇ, ਜਾਂ ਤਾਂ ਸਰ੍ਹੋਂ ਦੀ ਖਲ ਵਰਤਦੇ ਨੇ ਜਾਂ ਫਿਰ ਕਈ ਵੜੇਵੇਂ ਦੀ ਖਲ, ਸਰਦੀਆਂ ਦੇ ਵਿੱਚ ਵੜੇਵੇਂ ਦੀ ਖਲ ਜ਼ਿਆਦਾਤਰ ਜ਼ਿਮੀਂਦਾਰ ਵਰਤਦੇ ਨੇ। ਖਲ ਆਪਾਂ ਘੱਟ ਤੋਂ ਘੱਟ ਹਮੇਸ਼ਾ ਚਾਰ ਤਰ੍ਹਾਂ ਦੀ ਖਲ ਦੀ ਵਰਤੋਂ ਕਰਾਂਗੇ, ਕਿਉਂਕਿ ਅਲੱਗ-ਅਲੱਗ ਖਲ ਦੇ ਵਿੱਚੋਂ ਅਲੱਗ-ਅਲੱਗ ਤਰ੍ਹਾਂ ਦੀ ਪ੍ਰੋਟੀਨ, ਅਲੱਗ-ਅਲੱਗ ਤਰ੍ਹਾਂ ਦੇ ਤੱਤ ਆਪਾਂ ਨੂੰ ਉਹਦੇ ਚੋਂ ਮਿਲਦੇ ਨੇ, ਜਿਹਦੇ ਨਾਲ ਕੀ ਆ ਵੀ ਪਸ਼ੂ ਦੀਆਂ ਜਿਹੜੀਆਂ ਵੱਧ ਤੋਂ ਵੱਧ ਸਰੀਰਕ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ ਤੇ ਦੁੱਧ ਵਿੱਚ ਵੀ ਵਾਧਾ ਹੁੰਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਚੋਕਰ ਦੀ। ਕੁੱਲ ਚੋਕਰ ਆਪਾਂ ਨੂੰ ਇੱਥੇ 13 ਕਿਲੋ ਚੋਕਰ ਇਹਦੇ 'ਚ ਪਾਉਣ ਦੀ ਜ਼ਰੂਰਤ ਹੈ। ਚੋਕਰ ਦੇ ਨਾਲ ਕੀ ਹੈ ਕਿ ਖੁਰਾਕ ਦੀ ਗੁਣਵੱਤਾ ਵਧੀਆ ਬਣਦੀ ਹੈ, ਖੁਰਾਕ ਸਸਤੀ ਵੀ ਬਣਦੀ ਹੈ, ਚੋਕਰ ਸਸਤਾ ਪੈਂਦਾ। ਤੇ ਚੋਕਰ ਦੇ ਲਈ ਆਪਾਂ ਕੀ ਆ, ਕਣਕ ਦਾ ਛਿਲਕਾ ਲੈ ਸਕਦੇ ਹਾਂ, ਛੋਲਿਆਂ ਦਾ ਛਿਲਕਾ ਜਾਂ ਫਿਰ ਚੌਲਾਂ ਦੀ ਪਾਲਸ਼, ਜੋ ਵੀ ਤੁਹਾਨੂੰ ਆਸਾਨੀ ਨਾਲ ਮਿਲਦੀ ਹੈ ਤੇ ਸੌਖੇ ਤਰੀਕੇ ਨਾਲ ਮਿਲਦੀ ਹੈ, ਉਹ ਤੁਸੀਂ ਲੈ ਸਕਦੇ ਹੋ। ਇਹ ਜਿਹੜਾ ਸਾਰਾ ਸਮਾਨ ਰਲਾ ਕੇ 93 ਕਿਲੋ ਬਣ ਜਾਂਦਾ। ਹੁਣ ਕੁਝ ਹੋਰ ਛੋਟੀਆਂ ਪਰ ਬਹੁਤ ਜ਼ਰੂਰੀ ਚੀਜ਼ਾਂ ਨੇ, ਜਿਨ੍ਹਾਂ ਤੋਂ ਬਿਨਾਂ ਆਪਣੀ ਜਿਹੜੀ ਫੀਡ ਕਦੇ ਵੀ ਸੰਤੁਲਿਤ ਨਹੀਂ ਬਣ ਸਕਦੀ, ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਸ ਲਈ ਇਹਦੇ ਵਿੱਚ ਆਪਾਂ ਕੀ ਪਾਉਣਾ, ਸਭ ਤੋਂ ਪਹਿਲਾਂ 2 ਕਿਲੋ ਨਮਕ, ਨੂਣ ਆਪਾਂ ਜਿਹਨੂੰ ਕਹਿੰਦੇ ਆ। ਨਮਕ ਦੇ ਨਾਲ ਭੁੱਖ ਵੱਧਦੀ ਹੈ, ਪਾਣੀ ਦੀ ਪਿਆਸ ਵੱਧਦੀ ਹੈ, ਹਾਜ਼ਮਾ ਜਿਹੜਾ ਸਹੀ ਰਹਿੰਦਾ। ਇਹਦੇ ਨਾਲ ਇੱਕ ਆਪਾਂ ਹੋਰ ਜ਼ਰੂਰਤ ਆ ਆਪਾਂ ਨੂੰ 1 ਕਿਲੋ ਮਿੱਠਾ ਸੋਡਾ ਜਾਂ ਫਿਰ ਬਫਰ। ਮਿੱਠਾ ਸੋਡਾ ਵੀ ਪਾ ਸਕਦੇ ਹਾਂ, ਬਫਰ ਵੀ ਪਾ ਸਕਦਾ, ਇਹ ਆਪਣੀ ਮਰਜ਼ੀ ਹੈ। ਤੇ ਮਿੱਠਾ ਸੋਡਾ ਜਿਹੜਾ ਪਸ਼ੂ ਦੇ ਹਾਜ਼ਮੇ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਕਿਉਂਕਿ ਆਪਾਂ ਕਈ ਵਾਰੀ ਮੱਕੀ ਵਗੈਰਾ ਜ਼ਿਆਦਾ ਫੀਡ ਦੇ ਵਿੱਚ ਪਾਈ ਹੁੰਦੀ ਹੈ ਤੇ ਮਿਹਦੇ 'ਚ ਤੇਜ਼ਾਬ ਵੱਧ ਜਾਂਦਾ, ਤੇਜ਼ਾਬੀ ਮਿਹਦਾ ਹੋ ਜਾਂਦਾ। ਇਸ ਕਰਕੇ ਤੇਜ਼ਾਬੀ ਮਿਹਦੇ ਨੂੰ ਠੀਕ ਕਰਨ ਦੇ ਵਾਸਤੇ ਆਪਾਂ ਨੂੰ ਮਿੱਠੇ ਸੋਡੇ ਦੀ ਲੋੜ ਪੈਂਦੀ ਹੈ। ਮਿੱਠਾ ਸੋਡਾ ਬੜਾ ਜ਼ਰੂਰੀ ਹੁੰਦਾ। ਬਹੁਤ ਸਾਰੇ ਕਿਸਾਨ ਬਫਰ ਵੀ ਵਰਤ ਲੈਂਦੇ ਨੇ, ਬਫਰ ਵੀ ਬਹੁਤ ਵਧੀਆ, ਇਹਦੇ ਨਾਲ ਵੀ ਜਿਹੜਾ ਹਾਜ਼ਮਾ ਠੀਕ ਰਹਿੰਦਾ। ਇਹ ਫਰਕ ਕੀ ਆ ਵੀ ਬਫਰ ਜੇ ਆਪਾਂ ਵਰਤਦੇ ਹਾਂ, ਉਹ ਹੌਲੀ ਹੌਲੀ ਫੀਡ ਦੇ ਵਿੱਚ ਪਾ ਦਿਓ ਉਹਨੂੰ, ਹੌਲੀ ਹੌਲੀ ਜਿਹੜੀ ਜ਼ਰੂਰਤ ਆ ਪਸ਼ੂ ਦੀ ਹਾਜ਼ਮੇ ਵਗੈਰਾ ਨੂੰ ਠੀਕ ਰੱਖਦਾ। ਕਈ ਵਾਰੀ ਕੀ ਆ ਵੀ ਜ਼ਿਆਦਾ ਤੇਜ਼ਾਬੀ ਮਾਦਾ ਇਕੱਠਾ ਹੋ ਗਿਆ, ਆਪਾਂ ਨੂੰ ਜਲਦੀ ਇਨਸਟੈਂਟ ਕੰਮ ਕਰਨਾ, ਤਾਂ ਉੱਥੇ ਜਿਹੜਾ ਤੁਸੀਂ ਮਿੱਠਾ ਸੋਡਾ ਵੱਧ ਕੰਮ ਕਰਦਾ। ਜਾਂ ਫਿਰ ਵੀ ਹੁਣ ਤੁਸੀਂ ਇਹ ਤੁਹਾਡੀ ਮਰਜ਼ੀ ਆ, ਜਿਹੜੀ ਵੀ ਚੀਜ਼ ਮਰਜ਼ੀ ਪਾ ਲਓ, ਭਾਵੇਂ ਮਿੱਠਾ ਸੋਡਾ ਪਾ ਲਓ, ਭਾਵੇਂ ਬਫਰ ਪਾ ਲਓ, ਖੁਰਾਕ ਦੇ ਵਿੱਚ ਇਹ ਵਰਤਣਾ ਜ਼ਰੂਰ ਆ। ਤੇ ਪਸ਼ੂਆਂ ਦੀ ਖੁਰਾਕ ਦੇ ਵਿੱਚ ਗੱਲ ਅਗਲੀ ਆ ਜਾਂਦੀ ਆ ਮਿਨਰਲਸ ਦੀ, ਜਿਹੜੇ ਮਿਨਰਲ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ, ਕਿਉਂਕਿ ਵੱਧ ਦੁੱਧ ਦੇਣ ਵਾਲੇ ਜਿਹੜੇ ਪਸ਼ੂ ਨੇ, ਬਹੁਤ ਸਾਰੇ ਜਿਹੜੇ ਮਿਨਰਲ ਜਾਂ ਦੁੱਧ ਦੇ ਰਾਹੀਂ ਸਰੀਰ ਦੇ ਵਿੱਚੋਂ ਨਿਕਲ ਜਾਂਦੇ ਨੇ। ਤੇ ਮਿਨਰਲ ਦੀ ਘਾਟ ਕਾਰਨ ਫਿਰ ਕੀ ਆ, ਆਪਣੇ ਪਸ਼ੂ ਬੋਲਦੇ ਨਹੀਂ, ਨਵੇਂ ਦੁੱਧ ਹੋਣ ਦੇ ਵਿੱਚ ਦਿੱਕਤ ਆ ਜਾਂਦੀ ਹੈ ਤੇ ਪਸ਼ੂ ਦਾ ਦੁੱਧ ਉਤਪਾਦਨ ਵੀ ਪ੍ਰਭਾਵਿਤ ਹੁੰਦਾ, ਦੁੱਧ ਘਟ ਜਾਂਦਾ ਹੈ ਤੇ ਕਈ ਬਿਮਾਰੀਆਂ ਵੀ ਮਿਨਰਲਜ਼ ਦੀ ਘਾਟ ਕਾਰਨ ਪਸ਼ੂ ਨੂੰ ਲੱਗ ਜਾਂਦੀਆਂ ਨੇ। ਇਹਦੇ ਲਈ ਜੇਕਰ ਆਪਾਂ ਚੰਗੀ ਕਿਸਮ ਦੀ ਫੀਡ ਬਣਾਉਣੀ ਹੈ ਇਹਦੇ ਵਿੱਚ ਮਿਨਰਲ ਮਿਕਸਚਰ ਐਡ ਕਰਨਾ ਬੜਾ ਜ਼ਰੂਰੀ ਹੈ। ਤਾਂ ਫਿਰ ਘੱਟੋ ਘੱਟ 2 ਕਿਲੋ ਮਿਨਰਲ ਮਿਕਸਚਰ ਕਿਸੇ ਵਧੀਆ ਕੰਪਨੀ ਦਾ ਲੈ ਕੇ ਖੁਰਾਕ ਦੇ ਵਿੱਚ ਪਾਉਣਾ ਹੈ, ਬੜਾ ਜ਼ਰੂਰੀ ਹੈ, ਇਹਨੂੰ ਭੁੱਲਣਾ ਨਹੀਂ ਹੈਗਾ। ਇਹਦੇ ਨਾਲ ਕੀ ਵੀ ਪਸ਼ੂ ਹੀਟ 'ਚ ਵੀ ਠੀਕ ਸਮੇਂ ਤੇ ਆਉਣਗੇ, ਗੱਭਣ ਹੋਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਆਸਾਨੀ ਹੋ ਜਾਂਦੀ ਹੈ। ਪਸ਼ੂ ਦੀਆਂ ਜਿਹੜੀਆਂ ਸਾਰੀਆਂ ਸਰੀਰਕ ਜ਼ਰੂਰਤਾਂ, ਜਿਹੜੇ ਤੱਤਾਂ ਦੀਆਂ ਲੋੜਾਂ ਹੁੰਦੀਆਂ ਨੇ, ਸਾਰੀਆਂ ਮਿਨਰਲ ਮਿਕਸਚਰ ਨਾਲੋਂ ਪੂਰੀਆਂ ਹੋ ਜਾਂਦੀਆਂ ਨੇ। ਹੁਣ ਆਪਣੇ ਕੋਲੇ ਭਾਵੇਂ ਮੱਝਾਂ ਨੇ, ਭਾਵੇਂ ਚੰਗੀ ਨਸਲ ਦੀਆਂ ਗਾਵਾਂ ਨੇ, ਉਹਨਾਂ ਦੇ ਵਿੱਚ ਪ੍ਰੋਟੀਨ ਦੀ ਪੂਰਤੀ ਦੇ ਵਾਸਤੇ ਆਪਾਂ ਸਿਰਫ ਖਲ ਦੇ ਰਾਹੀਂ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜਦੋਂ ਆਪਾਂ ਉਹਨਾਂ ਤੋਂ ਦੁੱਧ ਵੱਧ ਲੈਣਾ ਤਾਂ ਕੱਲੀ ਖਲ ਦੇ ਨਾਲ ਆਪਣੀ ਪੂਰਤੀ ਨਹੀਂ ਹੋਣੀ, ਤੇ ਨਾਲ ਹੀ ਚਕਨਾਈ ਦੀ ਵੀ ਕਾਫੀ ਸਾਰੀ ਜ਼ਰੂਰਤ ਹੁੰਦੀ ਆ ਦੁੱਧ ਦੇ ਵਿੱਚ, ਕਿਉਂਕਿ ਜੇ ਦੁੱਧ ਵੱਧ ਦੇਣ ਵਾਲੇ ਜਿਹੜੇ ਪਸ਼ੂ ਨੇ ਉਹਨਾਂ ਦੀ ਫੈਟ ਤਾਂ ਹੀ ਪੂਰੀ ਆ ਸਕਦੀ ਆ ਜੇ ਖੁਰਾਕ ਦੇ ਵਿੱਚ ਚਕਨਾਈ ਵਾਲੀ ਆਈਟਮ ਆਪਾਂ ਕੋਈ ਐਡ ਕੀਤੀ ਹੋਈ ਆ। ਤੇ ਬਹੁਤ ਸਾਰੇ ਕਿਸਾਨ ਆਪਾਂ ਦੇਖਿਆ ਚਕਨਾਈ ਦੇ ਵਾਸਤੇ ਆਪਣੇ ਪਸ਼ੂਆਂ ਨੂੰ ਸਰ੍ਹੋਂ ਦਾ ਤੇਲ ਵਗੈਰਾ ਦਿੰਦੇ ਨੇ, ਪਰ ਚੰਗੀ ਨਸਲ ਦੇ ਪਸ਼ੂਆਂ ਨੂੰ ਸਰ੍ਹੋਂ ਦਾ ਤੇਲ ਆਪਾਂ ਕਿਸੇ ਹੱਦ ਤੱਕ ਹੀ ਦੇ ਸਕਦੇ ਹਾਂ, ਕਿਉਂਕਿ ਜ਼ਿਆਦਾ ਮਾਤਰਾ ਦੇ ਵਿੱਚ ਸਰ੍ਹੋਂ ਦਾ ਤੇਲ ਦੇਣ ਨਾਲ ਪਸ਼ੂ ਦਾ ਜਿਹੜਾ ਮਿਹਦਾ ਹੈ, ਰਿਊਮਨ, ਉਹਦੇ 'ਚ ਖਰਾਬੀ ਆ ਜਾਂਦੀ ਹੈ, ਪਸ਼ੂ ਦਾ ਹਾਜ਼ਮਾ ਖਰਾਬ ਹੋ ਜਾਂਦਾ ਤੇ ਮਿਹਦੇ 'ਚ ਗੜਬੜ ਹੋ ਜਾਂਦੀ ਹੈ। ਇਸ ਲਈ ਜੇਕਰ ਆਪਾਂ ਪਸ਼ੂ ਨੂੰ ਚਕਨਾਈ ਵਾਲੀ ਖੁਰਾਕ ਜ਼ਿਆਦਾ ਮਾਤਰਾ 'ਚ ਦੇਣੀ ਹੈ, ਕਿਉਂਕਿ ਵੱਧ ਦੁੱਧ ਦੇਣਾ ਤਾਂ ਜਿਹੜੀ ਚਕਨਾਈ ਆਪਾਂ ਨੂੰ ਜ਼ਿਆਦਾ ਦੇਣੀ ਪੈਂਦੀ ਹੈ, ਤਾਂ ਫਿਰ ਆਪਾਂ ਕੀ ਕਰਨਾ, ਖੁਰਾਕ ਦੇ ਵਿੱਚ ਬਾਈਪਾਸ ਫੈਟ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਬਾਈਪਾਸ ਫੈਟ ਦੇ ਨਾਲ ਜਿਹੜੀ ਚਕਨਾਈ ਪੂਰੀ ਹੋ ਜਾਂਦੀ ਹੈ। ਬਾਈਪਾਸ ਫੈਟ ਚਕਨਾਈ ਦਾ ਬਹੁਤ ਵਧੀਆ ਸੋਰਸ ਹੁੰਦਾ। ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਬਾਈਪਾਸ ਫੈਟ ਮਿਲ ਜਾਂਦੀ ਹੈ, 200 ਤੋਂ ਲੈ ਕੇ 250 ਰੁਪਏ ਤੱਕ ਮਿਲਦੀ ਹੈ, ਅਲੱਗ-ਅਲੱਗ ਰੇਟ ਨੇ। ਯੂਨੀਵਰਸਿਟੀ ਦੇ ਵਿੱਚੋਂ ਘੱਟ 180 ਰੁਪਏ ਤੱਕ ਵੀ ਆਪਾਂ ਨੂੰ ਬਾਈਪਾਸ ਫੈਟ ਮਿਲ ਜਾਂਦੀ ਹੈ। ਤੇ ਇਹ ਜਿਹੜੀ ਬਾਈਪਾਸ ਫੈਟ ਖੁਰਾਕ ਦੇ ਵਿੱਚ ਪਾਉਣੀ ਬੜੀ ਜ਼ਰੂਰੀ ਹੈ। ਇਹਦੇ ਨਾਲ ਹੀ ਆਪਾਂ ਚਕਨਾਈ ਦੀਆਂ ਜਿਹੜੀਆਂ ਜ਼ਰੂਰਤਾਂ ਪਸ਼ੂ ਦੀਆਂ ਪੂਰੀਆਂ ਕਰ ਸਕਦੇ ਹਾਂ। ਤੇ ਹੁਣ ਇਹਦੀ ਮਾਤਰਾ ਕਿੰਨੀ ਹੈ ਵੀ ਇਹ ਆਪਾਂ 2 ਕਿਲੋ ਵਿੱਚ ਇਹਦੇ ਐਡ ਕਰਨੀ ਹੈ। ਇਹਦੇ ਨਾਲ ਆਪਾਂ ਨੂੰ ਫਾਇਦਾ ਕੀ ਆ ਵੀ ਪਸ਼ੂ ਦਾ ਦੁੱਧ ਵੀ ਵੱਧ ਜਾਂਦਾ ਹੈ, ਪਸ਼ੂ ਦੇ ਦੁੱਧ ਦੇ ਵਿੱਚ ਫੈਟ ਵਿੱਚ ਵੀ ਵਾਧਾ ਹੋ ਜਾਂਦਾ ਤੇ ਪਸ਼ੂ ਜਿਹੜਾ ਤਾਕਤਵਰ ਹੋ ਜਾਂਦਾ, ਨਰੋਆ ਹੋ ਜਾਂਦਾ। ਕਿਉਂਕਿ ਤੇਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਤੇਲ ਕਿਸੇ ਹੱਦ ਤੱਕ ਹੀ ਪਸ਼ੂ ਨੂੰ ਆਪਾਂ ਦੇ ਸਕਦੇ ਹਾਂ। ਜੋ ਦਰਮਿਆਨਾ ਦੁੱਧ ਦਿੰਦੇ ਨੇ ਪਸ਼ੂ, ਉਹਨਾਂ ਦੀਆਂ ਜ਼ਰੂਰਤਾਂ ਤਾਂ ਤੇਲ ਦੇ ਨਾਲ ਪੂਰੀਆਂ ਹੋ ਜਾਂਦੀਆਂ ਨੇ, ਪਰ ਜਿਹੜੇ ਪਸ਼ੂ ਆਪਾਂ ਨੂੰ ਪਤਾ 15-16 ਲੀਟਰ ਮੱਝ ਦੁੱਧ ਦਿੰਦੀ ਆ ਆਪਣੀ, ਉਹਦੀ ਸਰੀਰਕ ਜ਼ਰੂਰਤ ਕਾਫੀ ਜ਼ਿਆਦਾ ਹੁੰਦੀ ਹੈ ਤੇ ਤੇਲ ਆਪਾਂ ਉਹਨੂੰ ਉਨਾ ਹੀ ਵੱਡੀ ਮਾਤਰਾ 'ਚ ਦੇ ਨਹੀਂ ਸਕਦੇ। ਤੇਲ ਜ਼ਿਆਦਾ ਪਾਵਾਂਗੇ ਤਾਂ ਦਿੱਕਤ ਆਉਂਦੀ ਆ, ਮਿਹਦੇ ਦੇ ਵਿੱਚ ਗੜਬੜ ਹੋ ਜੂਗੀ ਤੇ ਮਿਹਦਾ ਉਹਨੂੰ ਹਾਜ਼ਮ ਨਹੀਂ ਕਰ ਪਾਉਂਦਾ। ਇਸ ਕਰਕੇ ਫੀਡ ਦੇ ਵਿੱਚ 2 ਕਿਲੋ ਬਾਈਪਾਸ ਫੈਟ ਨੂੰ ਐਡ ਕਰਨਾ ਬਹੁਤ ਜ਼ਰੂਰੀ ਹੈ। ਬਾਜ਼ਾਰ ਦੇ ਵਿੱਚੋਂ ਤੁਹਾਨੂੰ ਦੱਸਿਆ ਬਾਈਪਾਸ ਫੈਟ ਕਹਿ ਕੇ ਇਹਨੂੰ ਤੁਸੀਂ ਲੈ ਸਕਦੇ ਹੋ।
ਤੇ ਅਗਲੀ ਗੱਲ, ਫੀਡ ਦੇ ਵਿੱਚ ਕਈ ਵਾਰੀ ਨਾ ਆਪਾਂ ਨੂੰ ਕੀ ਹੁੰਦਾ ਬਈ ਜਿਵੇਂ ਆਪਾਂ ਮੱਕੀ ਬਾਜ਼ਾਰ ਤੋਂ ਖਰੀਦੀ ਆ ਜਾਂ ਕਣਕ ਵਗੈਰਾ ਖਰੀਦੀ ਆ, ਤਾਂ ਉਹਦੇ ਵਿੱਚ ਕਈ ਵਾਰੀ ਫੰਗਸ ਲੱਗੀ ਮੱਕੀ ਆ ਜਾਂਦੀ ਆ ਜਾਂ ਦਾਣਿਆਂ 'ਚ ਫੰਗਸ ਹੋ ਜਾਂਦੀ ਆ, ਜਿਹਨੂੰ ਆਪਾਂ ਉੱਲੀ ਕਹਿ ਦਿੰਦੇ ਆ। ਇਹਦੇ ਨਾਲ ਕਿ ਜੇ ਉੱਲੀ ਵਾਲੀ ਖੁਰਾਕ ਪਸ਼ੂ ਦੇ ਸਰੀਰ ਦੇ ਵਿੱਚ ਚਲੀ ਜਾਵੇ ਤਾਂ ਸਭ ਤੋਂ ਵੱਡੀਆਂ ਪ੍ਰੋਬਲਮਾਂ ਉੱਲੀ ਦੀ ਵਜ੍ਹਾ ਨਾਲ ਪਸ਼ੂਆਂ ਦੀਆਂ ਹੁੰਦੀਆਂ ਨੇ। ਮਿਹਦੇ 'ਚ ਪ੍ਰੋਬਲਮ ਆ ਜਾਂਦੀ ਹੈ, ਕਈ ਵਾਰੀ ਪਸ਼ੂ ਖਾਣਾ ਪੀਣਾ ਬੰਦ ਕਰ ਦਿੰਦਾ ਹੈ। ਤੇ ਸਭ ਤੋਂ ਵੱਡੀ ਕਈ ਵਾਰੀ ਕੀ ਹੈ ਨਾ, ਜਦੋਂ ਜ਼ਿਆਦਾ ਉੱਲੀ ਵਾਲੀ ਕੋਈ ਖੁਰਾਕ ਪਸ਼ੂ ਨੂੰ ਦਿੱਤੀ ਜਾਵੇ ਤਾਂ ਪਸ਼ੂ ਹੀਟ 'ਚ ਨਹੀਂ ਆਉਂਦਾ ਸਹੀ ਸਮੇਂ ਤੇ, ਪਸ਼ੂ ਹੀਟ 'ਚ ਨਹੀਂ ਆਉਂਦਾ ਤੇ ਗੱਭਣ ਹੋਣ ਦੇ ਵਿੱਚ ਦਿੱਕਤ ਆ ਜਾਂਦੀ ਹੈ। ਇਸ ਕਰਕੇ ਆਪਾਂ ਕੀ ਕਰਨਾ, ਖੁਰਾਕ ਦੇ ਵਿੱਚ ਨਾ ਟੌਕਸਨ ਬਾਈਂਡਰ ਅੱਧਾ ਕਿਲੋ ਜ਼ਰੂਰ ਐਡ ਕਰ ਲਓ। ਇਹਦੇ ਨਾਲ ਕੀ ਆ ਵੀ ਪਸ਼ੂ ਨੂੰ ਦੀ ਜਿਹੜਾ ਆਪਾਂ ਉੱਲੀ ਆਲੀ ਜੇਕਰ ਪਸ਼ੂ ਦੇ ਸਰੀਰ 'ਚ ਵਗ ਜਾਂਦੀ ਆ, ਉਹਨੂੰ ਇਹ ਬਾਈਂਡ ਕਰ ਲੈਂਦਾ ਹੈ ਤੇ ਬਾਹਰ ਕੱਢ ਦਿੰਦਾ। ਇੱਕ ਡੇਢ ਮਹੀਨਾ ਆਪਾਂ ਇਹਨੂੰ ਪਾ ਸਕਦੇ ਹਾਂ, ਖੁਰਾਕ ਦੇ ਵਿੱਚ ਪਾਉਂਦੇ ਰਹੋ। ਲਗਾਤਾਰ ਟੌਕਸਨ ਬਾਈਂਡਰ ਨਾ ਦਿਓ। ਕਈ ਵਾਰੀ ਕਿਉਂ ਹੁੰਦਾ ਨਾ, ਜੇ ਆਪਾਂ ਲਗਾਤਾਰ ਟੌਕਸਨ ਬਾਈਂਡਰ ਹਰ ਵਾਰ ਖੁਰਾਕ ਦੇ ਵਿੱਚ ਦਿੰਦੇ ਰਹਿੰਦੇ ਆ, ਇਹਦੇ ਨਾਲ ਕੀ ਹੈ, ਇਹ ਮਿਨਰਲ ਮਿਕਸਚਰ ਦੀ ਵੀ ਕਮੀ ਕਰ ਦਿੰਦਾ, ਕਿਉਂਕਿ ਇਹਨੇ ਜਿਹੜੇ ਖੁਰਾਕ ਦੇ ਵਿੱਚ ਕੋਈ ਵਿਸ਼ੀਲੇ ਜਾਂ ਜ਼ਹਿਰੀਲੇ ਤੱਤ ਨੇ ਉਹਨਾਂ ਨੂੰ ਤਾਂ ਬਾਹਰ ਕੱਢਦਾ ਹੀ ਕੱਢਦਾ, ਪਰ ਕਈ ਵਾਰੀ ਮਿਨਰਲਜ ਦੀ ਕਮੀ ਕਰ ਦਿੰਦਾ, ਕਿਉਂਕਿ ਇਹ ਇਸ ਤਰ੍ਹਾਂ ਦੇ ਤੱਤਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਦਿੰਦਾ, ਭਾਵੇਂ ਉਹਦੇ ਵਿੱਚ ਮਿਨਰਲਜ ਵੀ ਹੋਣ। ਇਸ ਕਰਕੇ ਟੌਕਸਨ ਬਾਈਂਡਰ ਵਰਤਣਾ, ਇਹ ਨਹੀਂ ਵੀ ਆਪਣੀ ਇਹਦੀ ਲੋੜ ਨਹੀਂ ਵਰਤਣਾ, ਪਰ ਇੱਕ ਅੱਧਾ ਮਹੀਨਾ ਵਰਤ ਕੇ ਇਹਨੂੰ ਬੰਦ ਕਰ ਦਿਓ, ਫੇਰ ਪਾ ਲਓ, ਫੇਰ ਵਰਤਦੇ ਰਹੋ। ਇਹਦੇ ਨਾਲ ਜਿਹੜੀ ਆ ਆਪਣੀ ਪਸ਼ੂ ਦੇ ਸਰੀਰ ਦੇ ਅੰਦਰ ਜੇਕਰ ਕੋਈ ਜ਼ਹਿਰੀਲਾ ਮਾਦਾ ਜਾਂਦਾ ਵੀ ਹੈ ਤਾਂ ਉਹ ਦਿੱਕਤ ਨਹੀਂ ਆਉਂਦੀ, ਠੀਕ ਹੋ ਜਾਂਦਾ। ਤੋ ਇਹ ਸਾਰੀਆਂ ਚੀਜ਼ਾਂ ਮਿਲਾ ਕੇ ਜਿਹੜੀ ਆਪਣੀ ਕੁੱਲ 1 ਕੁਆਂਟਲ ਫੀਡ ਤਿਆਰ ਹੋ ਜਾਂਦੀ ਹੈ। ਤਾਂ ਵੀ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਜੇ ਆਪਾਂ ਫੀਡ ਫਾਰਮੂਲਾ ਬਣਾਉਂਦੇ ਆ ਤਾਂ ਇੱਕ ਬਹੁਤ ਵਧੀਆ ਚੰਗੀ ਕਿਸਮ ਦੀ ਫੀਡ ਜਿਹੜੀ ਬਣ ਕੇ ਆਪਣੇ ਕੋਲੇ ਤਿਆਰ ਹੋ ਜਾਂਦੀ ਹੈ। ਬਾਜ਼ਾਰ ਦੇ ਵਿੱਚੋਂ ਜਿਹੜੀਆਂ ਫੀਡਾਂ ਮਿਲਦੀਆਂ ਨੇ ਉਹਦੇ ਨਾਲ ਇਹਦਾ ਕੋਈ ਮੁਕਾਬਲਾ ਨਹੀਂ ਹੁੰਦਾ, ਕਿਉਂਕਿ ਬਹੁਤ ਵਧੀਆ ਕਿਸਮ ਦੀ ਫੀਡ ਆਪਾਂ ਘਰ ਦੇ ਵਿੱਚ ਤਿਆਰ ਕਰਦੇ ਹਾਂ। 15-16 ਲੀਟਰ ਵਾਲੀਆਂ ਮੱਝਾਂ ਦੇ ਵਾਸਤੇ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਫਿਰ ਆਪਣੀਆਂ ਪਸ਼ੂਆਂ ਦੇ ਵਿੱਚ ਇਹ ਦਿੱਕਤ ਨਹੀਂ ਆਉਂਦੀ ਕਿ ਪਸ਼ੂ ਆਪਣੇ ਬੋਲਦੇ ਨਹੀਂ ਜੀ, ਜਾਂ ਦੁੱਧ ਘੱਟ ਗਿਆ, ਜਾਂ ਫੈਟ ਉਹਦੀ ਪੂਰੀ ਨਹੀਂ ਹੈਗੀ। ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਪਸ਼ੂ ਨੂੰ ਲੱਗਦੀਆਂ ਨੇ, ਪੂਰੇ ਸਰੀਰਕ ਤੱਤਾਂ ਦੀ ਘਾਟ ਕਾਰਨ ਹੀ ਲੱਗਦੀਆਂ ਨੇ। ਇਸ ਫੀਡ ਦੇ ਵਿੱਚ ਹਰ ਤਰ੍ਹਾਂ ਦੇ ਤੱਤ ਪਸ਼ੂ ਨੂੰ ਮਿਲ ਜਾਣਗੇ। ਮਹਿੰਗੀ ਥੋੜ੍ਹੀ ਜਿਹੀ ਬਣਦੀ ਆ, ਪਰ ਕਿਉਂਕਿ ਕੁਆਲਿਟੀ ਆ, ਚੰਗੀ ਕੁਆਲਿਟੀ ਆ, ਤੁਹਾਨੂੰ ਪਤਾ ਲੱਗੂਗਾ, ਤੁਹਾਡੇ ਪਸ਼ੂ ਵੀ ਦੱਸਣਗੇ। ਕੁਆਲਿਟੀ ਪਾਓ, ਭਾਵੇਂ ਥੋੜ੍ਹੀ ਮਾਤਰਾ ਦੇ ਵਿੱਚ ਪਾਓ। ਜਦੋਂ ਤੁਸੀਂ ਚੰਗੀ ਕਿਸਮ ਦੇ ਪਸ਼ੂ ਰੱਖਣੇ ਨੇ, ਮੱਝ ਦੇ ਉੱਤੇ 1.5-2 ਲੱਖ ਰੁਪਇਆ ਲਾਉਂਦੇ ਹੋ ਜਾਂ ਗਾਵਾਂ 25-30 ਲੀਟਰ ਵਾਲੀਆਂ ਲੱਖ।